ਮਾਮਲਾ ਸਾਹਮਣੇ ਆਇਆ ਹੈ, ਜਿਸ ਵਿੱਚ ਇੱਕ ਗਰਭਵਤੀ ਔਰਤ ਅਤੇ ਉਸਦੇ ਪਤੀ ਨੂੰ ਕੁਝ ਹਮਲਾਵਰਾਂ ਵੱਲੋਂ ਕੁੱਟਿਆ ਗਿਆ। ਦੱਸ ਦਈਏ ਕਿ ਇਸ ਹਮਲੇ ਦੇ ਵਿੱਚ ਪਤੀ ਨੂੰ ਗੰਭੀਰ ਸੱਟਾਂ ਲੱਗੀਆਂ ਨੇ, ਉੱਥੇ ਹੀ ਔਰਤ ਦੀ ਗੱਲ ਕਰੀਏ ਤਾਂ ਔਰਤ ਨੂੰ ਵੀ ਕਾਫੀ ਸੱਟਾਂ ਲੱਗੀਆਂ ਨੇ। ਦੱਸਿਆ ਜਾ ਰਿਹਾ ਹੈ ਕਿ ਔਰਤ ਦੀ ਹਾਲਤ ਕਾਫੀ ਗੰਭੀਰ ਹੈ। ਮੌਕੇ ਤੇ ਹੀ ਦੋਨਾਂ ਨੂੰ ਸਿਵਲ ਹਸਪਤਾਲ ਪਹੁੰਚਾਇਆ ਗਿਆ ਅਤੇ ਪੁਲਿਸ ਨੂੰ ਇਸ ਦੀ ਇਤਲਾਹ ਕਰ ਦਿੱਤੀ ਗਈ। ਪੁਲਿਸ ਵੱਲੋਂ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਜਲੰਧਰ ਦੇ ਦਿਓਲ ਨਗਰ ਨੇੜੇ ਇੱਕ ਵਿਅਕਤੀ ਅਤੇ ਉਸ ਦੀ ਗਰਭਵਤੀ ਪਤਨੀ ਤੇ ਕੁਝ ਹਮਲਾਵਰਾਂ ਵੱਲੋਂ ਹਮਲਾ ਕਰ ਦਿੱਤਾ ਗਿਆ। ਘਟਨਾ 'ਚ ਵਿਅਕਤੀ ਦੇ ਸਿਰ ਤੇ ਗੰਭੀਰ ਸੱਟਾਂ ਲੱਗੀਆਂ ਨੇ, ਜਦਕਿ ਔਰਤ ਦੇ ਪੇਟ ਤੇ ਵੀ ਸੱਟਾਂ ਲੱਗੀਆਂ ਨੇ। ਦੇਰ ਰਾਤ ਦੋਵਾਂ ਨੂੰ ਇਲਾਜ ਲਈ ਸਿਵਲ ਹਸਪਤਾਲ ਜਲੰਧਰ ਲਿਜਾਇਆ ਗਿਆ, ਜਿੱਥੇ ਗਰਭਵਤੀ ਔਰਤ ਦੀ ਹਾਲਤ ਨਾਜ਼ੁਕ ਬਣੀ ਹੋਈ ਹੈ। ਮਾਮਲੇ ਦੀ ਸੂਚਨਾ ਥਾਣਾ ਭਾਰਗਵ ਕੈਂਪ ਦੀ ਪੁਲਿਸ ਨੂੰ ਦਿੱਤੀ ਗਈ ਹੈ। ਦਿਓਲ ਨਗਰ ਦੇ ਰਹਿਣ ਵਾਲੇ ਸ਼ਿਵਮ ਨੇ ਦੱਸਿਆ ਕਿ ਉਹ ਮੂਲ ਰੂਪ ਦੇ ਵਿੱਚ ਅੰਮ੍ਰਿਤਸਰ ਦੇ ਬਿਆਸ ਕਸਬੇ ਦਾ ਰਹਿਣ ਵਾਲਾ ਹੈ। ਕਰੀਬ 4 ਮਹੀਨੇ ਪਹਿਲਾਂ ਹੀ ਉਸ ਦੀ ਬਦਲੀ ਜਲੰਧਰ ਹੋਈ ਸੀ। ਜਲੰਧਰ ਵਿੱਚ ਉਹ ਇੱਕ ਪਲਾਈਵੁੱਡ ਕਾਰੋਬਾਰੀ ਲਈ ਕੰਮ ਕਰਦਾ ਸੀ, ਜਿਸ ਦੇ ਨਾਲ ਉਸ ਦੇ ਪਰਿਵਾਰ ਦਾ ਗੁਜ਼ਾਰਾ ਚੱਲਦਾ ਸੀ। ਸ਼ਿਵਮ ਨੇ ਦੱਸਿਆ ਕਿ ਉਸ ਦੀ ਪਤਨੀ ਗਰਭਵਤੀ ਹੈ। ਜਦੋਂ ਉਹ ਰਾਤ ਨੂੰ ਆਪਣੀ ਪਤਨੀ ਨੂੰ ਡਾਕਟਰ ਦੇ ਕੋਲ ਲੈ ਜਾ ਰਿਹਾ ਸੀ ਤਾਂ ਸੀਮਟ ਅਤੇ ਪ੍ਰਾਪਰਟੀ ਦਾ ਕਾਰੋਬਾਰ ਕਰਨ ਵਾਲੇ ਵਿਅਕਤੀ ਨੇ ਆਪਣੇ ਸਾਥੀਆਂ ਦੇ ਨਾਲ ਮਿਲ ਕੇ ਉਸ ਦੀ ਪਤਨੀ ਤੇ ਅਸ਼ਲੀਲ ਇਸ਼ਾਰੇ ਕੀਤੇ। ਜਦੋਂ ਇਸ ਦਾ ਵਿਰੋਧ ਕੀਤਾ ਗਿਆ ਤਾਂ ਮੁਲਜ਼ਮਾਂ ਨੇ ਲੜਾਈ ਸ਼ੁਰੂ ਕਰ ਦਿੱਤੀ। ਜਦੋਂ ਪੀੜਤ ਦੀ ਪਤਨੀ ਉਸ ਨੂੰ ਬਚਾਉਣ ਲਈ ਅੱਗੇ ਆਈ ਤਾਂ ਉਸ ਦੀ ਵੀ ਕੁੱਟਮਾਰ ਕੀਤੀ ਗਈ। ਦੋਸ਼ੀ ਨੇ ਗਰਭਵਤੀ ਔਰਤ ਦੇ ਪੇਟ ਤੇ ਵਾਰ ਕੀਤਾ ਸੀ, ਜਿਸ ਦੇ ਨਾਲ ਉਸ ਦਾ ਦਰਦ ਵੱਧ ਗਿਆ। ਘਟਨਾ ਤੋਂ ਬਾਅਦ ਦੋਸ਼ੀ ਮੌਕੇ ਤੇ ਫਰਾਰ ਹੋ ਗਿਆ।
ਸਰ, ਕੀ ਨਾਮ ਆਪਣਾ?
ਸ਼ਿਵਮ ਸਰ।
ਸ਼ਿਵਮ ਜੀ, ਕੀ ਗੱਲ ਕੀ ਹੋਈ ਹੈ?
ਸਰ, ਮੈਂ ਤਾਂ ਆਪਣੀ ਵਾਈਫ ਨੂੰ ਮੈਡੀਸਿਨ ਦਵਾਉਣ ਜਾ ਰਿਹਾ ਸੀ।
ਹਾਂਜੀ।
ਮੇਰੀ ਵਾਈਫ ਪ੍ਰੈਗਨੈਂਟ ਹੈਗੀ ਆ।
ਇੱਕ ਮਿੰਟ ਯਾਰ। ਸਰ, ਕੀ ਨਾਮ ਆਪਣਾ?
ਸ਼ਿਵਮ ਸਰ।
ਕੀ ਗੱਲ ਕੀ ਹੋਈ ਸਰ?
ਸਰ, ਮੈਂ ਘਰੋਂ ਆਪਣੀ ਵਾਈਫ ਨੂੰ ਮੈਡੀਸਿਨ ਦਵਾਉਣ ਜਾ ਰਿਹਾ ਸੀ। ਮੇਰੀ ਵਾਈਫ ਪ੍ਰੈਗਨੈਂਟ ਹੈਗੀ ਆ।
ਅੱਛਾ ਜੀ।
ਤੇ ਮੈਡੀਸਿਨ ਦਵਾਉਣ ਜਾ ਰਹੇ ਸਰ, ਰਾਸਤੇ ਵਿੱਚ ਤਿੰਨ ਚਾਰ ਮੁੰਡੇ ਬੈਠੇ ਹੋਏ ਸੀ।
ਅੱਛਾ ਜੀ।
ਤੇ ਉਹਨਾਂ ਨੇ ਨਾ ਸਰ ਮੇਰੀ ਵਾਈਫ ਨੂੰ ਗਲਤ ਕਮੈਂਟ ਕੀਤਾ ਜਾਂਦੇ ਹੋਏ ਰਾਸਤੇ 'ਚ। ਤੇ ਮੈਂ ਦੇਖ ਲਿਆ, ਮੇਰੀ ਵਾਈਫ ਨੂੰ ਮੈਂ ਪੁੱਛਿਆ, ਮੈਂ ਕੀ ਕਿਹਾ ਉਹਨਾਂ ਨੇ? ਉਹਨਾਂ ਨੇ ਮੈਨੂੰ ਦੱਸਿਆ, ਕਹਿੰਦੇ ਇੱਦਾਂ ਦੇ ਗਲਤ ਕਮੈਂਟ ਕੀਤਾ। ਮੈਨੂੰ ਅੱਗੇ ਪਿੱਛੇ ਵੀ ਪਹਿਲਾਂ ਵੀ ਰਾਸਤੇ 'ਚ ਕਿਤੇ ਆਪਣੇ ਦੀਦੀ ਘਰ ਜਾਂਦੇ ਸੀ, ਇੱਧਰ ਜਾਂਦੇ ਸੀ, ਮੈਨੂੰ ਕਮੈਂਟ ਕਰਦੇ, ਨੰਬਰ ਦੀ ਕੋਸ਼ਿਸ਼ ਕਰਦੇ ਨੰਬਰ ਦੇਣ ਵਾਸਤੇ ਤਾਂ।
ਅੱਛਾ।
ਤੇ ਉਰੋਂ ਵੀ ਉਹਨੂੰ ਫਿਰ ਉਹਨੂੰ ਪੁੱਛਿਆ, ਮੈਂ ਪੁੱਛ ਲਿਆ ਭਾਈ ਨੂੰ, ਮੈਂ ਕਿਹਾ ਭਾਜੀ ਯਾਰ ਇੱਦਾਂ ਕਿਉਂ ਕਰਦੇ ਪਏ? ਮੈਂ ਕਿਹਾ ਤੁਹਾਡੀ ਭੈਣ ਵਰਗੀ ਹੈਗੀ ਹੈ, ਮੈਂ ਕਿਹਾ। ਤੇ ਮੇਰੀ ਵਾਈਫ ਨੇ ਇੱਦਾਂ ਕਿਹਾ, ਕਹਿੰਦੇ ਇੱਦਾਂ ਕਰਕੇ ਨਾ ਬੋਲਦੇ, ਹਰ ਵਾਰ ਕਰਦੇ ਗੱਲ ਕਹਿੰਦੇ ਇਹ।
ਅੱਛਾ ਜੀ।
ਤੇ ਉਹ ਮੇਰੀ ਵਾਈਫ ਨੂੰ ਮਾਰਨ ਵਾਸਤੇ ਪਏ ਵੀ ਤੂੰ ਇੱਦਾਂ ਕਰਕੇ ਫਲਾਣਾ, ਗਾਲ ਕੱਢ ਕੇ ਉਹਨਾਂ ਨੇ ਗੱਲ ਕੀਤੀ ਹੈ, ਮਾਰਨ ਦੀ, ਚਪੇੜ ਮਾਰਨ ਦੀ ਕੋਸ਼ਿਸ਼ ਕੀਤੀ ਸੀ ਉਹਨਾਂ ਨੇ।
ਬਾਈ ਜੀ, ਆਪਣਾ ਨਾਮ ਕੀ ਹੈ?
ਸਰ, ਸ਼ਿਵਮ ਨਾਮ ਮੇਰਾ।
ਕਿੱਥੇ ਦੇ ਰਹਿਣ ਵਾਲੇ?
ਸ਼ਿਵਮ ਜੀ।
ਇੱਕ ਮਿੰਟ ਯਾਰ, ਕਿੱਥੇ ਦੇ ਰਹਿਣ ਵਾਲੇ ਹੋ?
ਸਰ, ਦਿਓਲ ਨਗਰ, ਚਲੋ ਉੱਥੇ ਕੀ ਕਹਿੰਦੇ ਰਾਜੂ ਕਲੋਨੀ।
ਅੱਛਾ, ਕਿਹਨਾਂ ਦੇ ਨਾਲ ਲੜਾਈ ਹੋਈ ਹੈ ਤੁਹਾਡੀ?
ਸਰ, ਉੱਥੇ ਗੈਸ ਏਜੰਸੀ ਮਰਕੀ।
ਕੀ ਨਾਮ ਆ ਉਹਨਾਂ ਦਾ?
ਸਰ, ਨਾਮ ਤੇ ਨਹੀਂ ਪਤਾ।
ਅੱਛਾ।
ਨਾਮ ਨਹੀਂ ਪਤਾ।
ਭਾਈ, ਲੜਾਈ ਦਾ ਕਾਰਨ ਕੀ ਸੀ?
ਸੀਮੈਂਟ ਵਾਲੀ ਦੁਕਾਨ ਹੈਗੀ ਹੈ, ਸਿਲੰਡਰ ਦੇ ਦੋਵੇਂ।
ਭਾਈ, ਉਹਨਾਂ ਨੂੰ ਬੋਲਣ ਦਿਓ। ਹਾਂਜੀ।
ਹਾਂਜੀ, ਤੇ ਉਹਨਾਂ ਲੜਾਈ ਸਰ, ਉਹਨਾਂ ਨੇ ਮੇਰੇ ਵਾਈਫ ਨਾਲ ਮਿਸਹੈਪਨਿੰਗ ਕੀਤੀ ਸੀ।
ਸੀਮੈਂਟ ਵਾਲੇ ਦੁਕਾਨਦਾਰ ਦੇ ਵਰਕਰ ਸੀਗੇ, ਕੌਣ ਸੀ?
ਸਰ, ਸੀਮੈਂਟ ਵਾਲਾ ਵਾਈਫ ਦਾ ਨਾਲ ਜਿਹੜਾ ਮੇਨ ਓਨਰ ਹੈਗਾ ਉਹ ਸੀ, ਜਿਨ੍ਹਾਂ ਨੇ ਐਨਕਾਂ ਲਾਈਆਂ ਉਹ ਬੰਦਾ ਸੀ, ਉਹਨਾਂ ਦਾ ਬੇਟਾ ਵੀ ਨਾਲ ਹੀ।
ਸ਼ਿਵਮ ਜੀ, ਇੱਕ ਛੋਟਾ ਜਿਹਾ ਸਵਾਲ ਆ ਤੁਹਾਡੇ, ਤੁਸੀਂ ਜਿੱਦਾਂ ਕਹਿ ਰਹੇ ਹੋ ਤੁਹਾਡੀ ਵਾਈਫ ਦੇ ਨਾਲ ਛੇੜਖਾਨੀ ਕੀਤੀ ਗਈ ਹੈ ਨਾ?
ਹਾਂਜੀ ਸਰ।
ਪਹਿਲਾਂ ਵੀ ਕੀਤੀ ਜਾਂਦੀ ਸੀ ਅੱਗੇ ਕਦੀ?
ਪਹਿਲਾਂ ਵੀ ਦੋ ਵਾਰੀ ਉਹਨਾਂ ਨੇ ਮਰਕੇ ਦਾ ਮਿਸਹੈਪਨਿੰਗ ਕੀਤੀ, ਬਟ ਮੇਰੀ ਵਾਈਫ ਨੇ ਮੈਨੂੰ ਦੱਸਿਆ ਨਹੀਂ। ਮੈਂ ਅੱਜ ਆਪਣੇ ਖੁਦ ਦੇਖ ਲਿਆ ਤੇ ਮੈਂ ਵਾਈਫ ਨੂੰ ਪੁੱਛਿਆ।
ਤੁਸੀਂ ਪਹਿਲਾਂ ਪੁਲਿਸ ਕੰਪਲੇਂਟ ਨਹੀਂ ਕੀਤੀ? ਪਹਿਲਾਂ ਤੁਸੀਂ ਜੇ ਕਹਿ ਰਹੇ ਦੋ ਵਾਰੀ ਹੋਇਆ।
ਹਾਂਜੀ।
ਤੁਸੀਂ ਕਹਿ ਰਹੇ ਦੋ ਵਾਰੀ ਪਹਿਲਾਂ ਵੀ
ਸਰ, ਮੇਰੀ ਵਾਈਫ ਨੇ ਮੈਨੂੰ ਨਹੀਂ ਦੱਸਿਆ ਇਸ ਬਾਰੇ। ਮੈਂ ਜਦੋਂ ਅੱਜ ਆਪਣੇ ਆਪ ਦੇਖਿਆ ਉਹਨਾਂ ਨੇ, ਮੈਂ ਦੇਖ ਲਿਆ, ਮੈਂ ਕਿਹਾ ਉਹਨਾਂ ਨੇ ਕੀ ਕਿਹਾ।
ਵੀ ਸੱਟਾਂ ਵਗੈਰਾ ਲੱਗੀਆਂ?
ਸਰ, ਮੇਰੀ ਵਾਈਫ ਦੇ ਕਾਫੀ ਜ਼ਿਆਦਾ ਸੱਟ ਲੱਗੀ। ਮੇਰੀ ਵਾਈਫ ਪ੍ਰੈਗਨੈਂਟ ਹੈਗੀ, ਉਹਨਾਂ ਨੇ ਪੇਟ 'ਚ ਲੱਤਾਂ ਮਾਰੀਆਂ ਹੈਗੀਆਂ ਉਹਨਾਂ ਨੇ।
ਅੱਛਾ।
ਉਹਨਾਂ ਨੇ
ਤੇ ਕੀ ਡਾਕਟਰ ਕੀ ਕਹਿ ਰਹੇ, ਕੰਡੀਸ਼ਨ ਕਿੱਦਾਂ ਦੀ ਭਾਈ ਉਹਨਾਂ ਦੀ?
ਕੰਡੀਸ਼ਨ ਕਾਫੀ ਜ਼ਿਆਦਾ ਨਾਜ਼ੁਕ ਹੈਗੀ।
ਥਾਣਾ ਕਿਹੜਾ ਪੈਂਦਾ ਥਾਣਾ ਕਿਹੜਾ ਪੈਂਦਾ?
ਯਾਰ? ਹਾਂਜੀ। ਭਾਈ ਭਰਵ।
ਭਾਈ, ਕਿੱਥੇ ਲੜਾਈ ਝਗੜਾ ਹੈ? ਕੈਮਰੇ ਵਗੈਰਾ ਲੱਗੇ ਉੱਥੇ?
ਸਰ, ਕੈਮਰੇ ਮੈਂ ਆਹ ਵੇਖੋ, ਮੈਂ ਆਪਣੀ ਵਾਈਫ ਦੀ ਵੀਡੀਓ ਦਿਖਾਣਾ, ਕਾਫੀ ਜ਼ਿਆਦਾ ਸੀਰੀਅਸ ਹੈਗੇ ਉਹ।
ਅੱਛਾ, ਸੋ ਇਹ ਜਲੰਧਰ ਦੀ
ਸੋ ਦੇਖ ਸਕਦੇ ਹੋ ਜਿਹੜੀਆਂ ਤਸਵੀਰਾਂ
ਲਗਾਤਾਰ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕੀਤੀਆਂ ਜਾ ਰਹੀਆਂ।
ਜਿਹੜੀਆਂ ਲੱਤਾਂ ਮਾਰੀਆਂ ਗਈਆਂ ਨੇ ਪੇਟ ਦੇ ਵਿੱਚ। ਉੱਤੇ ਕਰ ਦਿਓ, ਉੱਤੇ ਕਰ ਦਿਓ।
ਵਗੈਰਾ ਮਾਰੀਆਂ ਨੇ, ਸੋ ਗੱਲਬਾਤ।
ਸੋ ਦੇਖ ਸਕਦੇ ਹੋ ਹਾਲਤ ਜਿਹੜੀ ਗੰਭੀਰ ਦੱਸੀ ਜਾ ਰਹੀ ਹੈ। ਇਹ ਵਾਈਫ ਹੈ ਭਾਈ ਤੁਹਾਡੇ?
ਹਾਂਜੀ ਸਰ, ਮੇਰੀ ਵਾਈਫ ਹੈਗੀ।
ਕਿੰਨੇ ਮੰਥ ਦੀ ਪ੍ਰੈਗਨੈਂਸੀ ਹੈ ਭਾਜੀ ਉਹਨਾਂ ਦੇ?
ਸਰ, 3 ਮੰਥ।
ਅੱਛਾ, ਤੇ ਕੀ ਡਾਕਟਰ ਕੀ ਕਹਿ ਰਹੇ ਆ, ਬੇਬੀ ਦੀ ਕੰਡੀਸ਼ਨ ਕਿੱਦਾਂ ਭਾਜੀ?
ਸਰ, ਹਾਲ ਤੇ ਕੁਛ ਨਹੀਂ, ਪੇਨ ਕਾਫੀ ਜ਼ਿਆਦਾ ਹੋ ਰਹੀ ਹੈ, ਬਹੁਤ ਜ਼ਿਆਦਾ ਹੋ ਰਹੀ ਹੈ ਪੇਨ, ਸਾਨੂੰ ਕੋਲ ਸਹਿ ਨਹੀਂ ਹੋ ਰਹੀ ਸਰ।
ਪੁਲਿਸ ਕੰਪਲੇਂਟ ਕੀਤੀ ਹਲੇ?
ਸਰ, ਪੁਲਿਸ ਕੰਪਲੇਂਟ ਸਿੱਧਾ ਆਪਾਂ ਸਿਵਲ ਲੈ ਆਏ ਉਹਨਾਂ ਦੇ ਪੇਨ ਕਰਕੇ ਕਿ ਪੇਨ ਨਹੀਂ ਆ ਰਿਹਾ ਹੁੰਦੇ ਕੋਈ ਮੈਡੀਸਿਨ ਵਾਸਤੇ।
ਸ਼ਿਵਮ ਜੀ, ਥਾਣਾ ਕਿਹੜਾ ਲੱਗਦਾ?
ਸਰ, ਭਾਲੋ ਕੰਮ ਸਰ।
ਦੱਸ ਤਾਂ ਦਿਆ ਭਰਪੋ ਕਹਿੰਦੇ।
ਇੱਕ ਵਾਰੀ ਫੇਰ ਦੱਸ ਦਈਏ ਕਿ ਇੱਕ ਗਰਭਵਤੀ ਔਰਤ ਅਤੇ ਉਸਦੇ ਪਤੀ ਨੂੰ ਕੁਝ ਹਮਲਾਵਰਾਂ ਵੱਲੋਂ ਕੁੱਟਿਆ ਗਿਆ, ਜੋ ਕਿ ਡਾਕਟਰ ਦੇ ਕੋਲ ਇਲਾਜ ਕਰਾਉਣ ਲਈ ਜਾ ਰਹੇ ਸੀ। ਰਸਤੇ ਵਿੱਚ ਉਹਨਾਂ ਨੂੰ ਰੋਕ ਕੇ ਉਹਨਾਂ ਦੀ ਕੁੱਟਮਾਰ ਕੀਤੀ ਗਈ। ਫਿਲਹਾਲ ਦੋਨੋਂ ਜੇਰੇ ਇਲਾਜ ਨੇ, ਜਿਸ ਦੀ ਜਾਂਚ ਪੁਲਿਸ ਕਰ ਰਹੀ ਹੈ।